ਭਾਰਤੀ ਕਿਸਾਨ ਯੂਨੀਅਨ ਵੱਲੋਂ ਅੱਜ ਸੀਐਮ ਭਗਵੰਤ ਮਾਨ ਦੀਆਂ ਹਰਕਤਾਂ ਨੂੰ ਲੈ ਕੇ ਇੱਕ ਰੋਸ ਮੁਜ਼ਾਹਰਾ ਕੀਤਾ ਗਿਆ। ਅੱਜ ਭਾਰਤੀ ਕਿਸਾਨ ਯੂਨੀਅਨ ਵੱਲੋਂ ਤਹਿਸੀਲ ਫਿਲੌਰ ਵਿਖੇ ਐਸਡੀਐਮ ਦਫ਼ਤਰ ਅੱਗੇ ਇੱਕ ਧਰਨਾ ਪ੍ਰਦਰਸ਼ਨ ਕੀਤਾ, ਜਿਸ ਵਿੱਚ ਦੱਸਿਆ ਗਿਆ ਹੈ ਕਿ ਸੀਐਮ ਭਗਵੰਤ ਮਾਨ ਵੱਲੋਂ ਕਿਸਾਨ ਭਾਈਚਾਰੇ ਨਾਲ ਕੀਤੇ ਗਏ ਧੱਕੇ ਨੂੰ ਲੈ ਕੇ ਅੱਜ ਸੀਐਮ ਭਗਵੰਤ ਮਾਨ ਦਾ ਨਵੇਂ ਸ਼ਹਿਰ ਚੌਂਕ ਵਿਖੇ ਪੁਤਲਾ ਫੂਕਿਆ, ਜਿਸ ਵਿੱਚ ਵੱਖ ਵੱਖ ਭਾਰਤੀ ਕਿਸਾਨ ਯੂਨੀਅਨ ਜਥੇਬੰਦੀਆਂ ਸ਼ਾਮਿਲ ਹੋਈਆਂ। ਆਪਣੀਆਂ ਮੰਗਾਂ ਨੂੰ ਲੈ ਕੇ ਐਸਡੀਐਮ ਸਾਹਿਬ ਤਹਿਸੀਲ ਫਿਲੌਰ ਵਿਖੇ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਦੱਸਿਆ ਹੈ ਕਿ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਇਹ ਸੰਘਰਸ਼ ਹੋਰ ਤਿੱਖਾ ਹੋਵੇਗਾ, ਇਸ ਨੂੰ ਹੋਰ ਅੱਗੇ ਵਧਾਇਆ ਜਾ ਸਕਦਾ ਹੈ। ਫਿਲੌਰ ਤੋਂ ਪੱਤਰਕਾਰ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਜਿੰਦਾਬਾਦ! ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! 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 ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! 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 ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! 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 ਟਰਾਲੀ ਚੋਰ ਮਰਦਾਬਾਦ! ਮੁਰਦਾਬਾਦ! ਮੁਰਦਾਬਾਦ! ਟਰਾਲੀ ਚੋਰ ਮਰਦਾਬਾਦ! ਮੁਰਦਾਬਾਦ! ਮੁਰਦਾਬਾਦ! ਗੁੰਡਾ ਚੋਰ ਮਰਦਾਬਾਦ! ਗੁੰਡਾ ਚੋਰ ਮਰਦਾਬਾਦ! ਮੁਰਦਾਬਾਦ! ਮੁਰਦਾਬਾਦ! ਟਰਾਲੀ ਚੋਰ ਮਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮਰਦਾਬਾਦ! ਮੁਰਦਾਬਾਦ! ਮੁਰਦਾਬਾਦ! ਕਲਿਆਣ ਕਨੌਰ ਮਰਦਾਬਾਦ! ਮੁਰਦਾਬਾਦ! ਮੁਰਦਾਬਾਦ! ਟਰਾਲੀ ਚੋਰ ਮਰਦਾਬਾਦ! ਮੁਰਦਾਬਾਦ! ਮੁਰਦਾਬਾਦ! ਟਰਾਲੀ ਚੋਰ ਮਰਦਾਬਾਦ! ਮੁਰਦਾਬਾਦ! ਮੁਰਦਾਬਾਦ! ਦੇਸੀ ਚੋਰ ਮਰਦਾਬਾਦ! ਮੁਰਦਾਬਾਦ! ਮੁਰਦਾਬਾਦ! ਟਰਾਲੀ ਚੋਰ ਮਰਦਾਬਾਦ!
ਪਹੁੰਚੇ ਹੋਏ ਕਿਸਾਨ ਵੀਰੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਕਿਉਂ ਇਕੱਠ ਕੀਤਾ, ਲੋਕਾਂ ਨੂੰ ਕਿਸ ਤਰ੍ਹਾਂ ਜਾਗਰੂਕ ਕਰਨਾ, ਕਿਸ ਤਰ੍ਹਾਂ ਸਾਡੇ ਨਾਲ ਧੱਕਾ ਹੋਇਆ, ਜੋ ਸਾਡੇ ਹੱਕ ਸੀ ਉਹਨਾਂ ਦੀ ਲੜਾਈ ਜੋ ਅਸੀਂ ਤਕਰੀਬਨ 13 ਮਹੀਨੇ ਤੋਂ ਲੜ ਰਹੇ ਸੀ, ਉਸ ਮੋਰਚਿਆਂ ਨੂੰ ਕਿਸ ਤਰ੍ਹਾਂ ਇਹਨਾਂ ਨੇ ਰਲ ਕੇ ਤਹਿਸ ਨਹਿਸ ਕੀਤਾ। ਸਭ ਤੋਂ ਵੱਡਾ ਦੁੱਖ ਸਾਨੂੰ ਇਸ ਗੱਲ ਦਾ ਹੈ ਕਿ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਗਈਆਂ। ਇਹ ਸਭ ਤੋਂ ਵੱਡਾ ਦੁੱਖ, ਜੋ ਸਾਡੇ ਹੱਕ ਜਾਂ ਸਾਡੇ ਮੌਲਿਕ ਅਧਿਕਾਰ, ਉਹਨਾਂ ਨੂੰ ਸਾਡੇ ਕੋਲੋਂ ਖੋਹਿਆ ਗਿਆ ਔਰ ਇੱਕ ਡਿਕਟੇਟਰਸ਼ਿਪ ਸਰਕਾਰ ਬਣ ਕੇ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਜੋ ਧੱਕਾ ਹੋਇਆ, ਅੱਜ ਉਸ ਰੋਸ ਨੂੰ ਪ੍ਰਗਟ ਕਰਨ ਵਾਸਤੇ ਅਸੀਂ ਐਸਡੀਐਮ ਸਾਹਿਬ ਨੂੰ ਆਪਣਾ ਰੋਸ ਜਤਾਉਣ ਵਾਸਤੇ ਗਵਰਨਰ ਦੇ ਨਾਂ ਤੇ ਅਸੀਂ ਅੱਜ ਮੈਮੋਰੰਡਮ ਦੇ ਰਹੇ ਹਾਂ। ਅਸਲ ਵਿੱਚ ਵੀਰੋ ਗੱਲ ਕੀ ਹੈ, ਅਸੀਂ ਇਸ ਚੀਜ਼ ਨੂੰ ਘੋਖਣਾ, ਇਹ ਹੋਇਆ ਕਿਉਂ ਆ? ਜਿਹੜਾ ਮੋਰਚਾ ਵੱਖਰੇ ਵੱਖਰੇ ਬਾਰਡਰਾਂ ਦੇ ਉੱਤੇ ਬੜੀ ਸ਼ਾਂਤਮਈ ਤਰੀਕੇ ਦੇ ਨਾਲ ਚੱਲ ਰਿਹਾ ਸੀਗਾ, ਉਹਨੂੰ ਖਿੰਡਾਉਣ ਦੀ ਲੋੜ ਕਿਉਂ ਪਈ? ਕੀ ਇਹਦੇ ਵਿੱਚ ਰਾਜਨੀਤਿਕ ਖੇਡ ਸੀ? ਕੀ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਉਹਨਾਂ ਨੂੰ ਨਹੀਂ ਮੰਨਣਾ ਸੀ? ਕੀ ਕਿਸਾਨਾਂ ਦੇ ਉੱਤੇ ਦਬਾਅ ਪਾ ਕੇ ਜੋ ਸਾਡੇ ਹੱਕ ਆ ਉਹਨਾਂ ਨੂੰ ਲੈਣ ਤੋਂ ਵਾਂਝੇ ਕਰਨਾ ਸੀ? ਬਹੁਤ ਸਾਰੀਆਂ ਗੱਲਾਂ ਜਿਹੜੀਆਂ ਆ ਸਾਨੂੰ ਉਹ ਵਿਚਾਰਨੀਆਂ ਪੈਣਗੀਆਂ। ਸਭ ਤੋਂ ਵੱਡੀ ਗੱਲ ਇਹ ਹੋਈ ਹੈ ਕਿ ਇੱਕ ਪਾਸੇ ਸੈਂਟਰ ਸਰਕਾਰ ਕਿਸਾਨਾਂ ਦੇ ਨਾਲ ਮੀਟਿੰਗਾਂ ਕਰ ਰਹੀ ਆ, ਦੂਸਰੇ ਪਾਸੇ ਵਿਉਂਤਬੰਦੀ ਕੀਤੀ ਜਾ ਰਹੀ ਹੈ। ਸੈਂਟਰ ਸਰਕਾਰ, ਪੰਜਾਬ ਸਰਕਾਰ ਵਿਉਂਤਬੰਦੀ ਕਰਦੇ ਕਰਕੇ ਕਿਸਾਨਾਂ ਨੂੰ
ਗ੍ਰਿਫਤਾਰ ਕਰਕੇ ਮੋਰਚੇ ਨੂੰ, ਸਾਡੇ ਬੱਚੇ ਸ਼ਾਂਤੀ ਪੂਰਵਕ ਜਿਹੜੇ ਸਾਡੇ ਮੋਰਚੇ ਚੱਲਦੇ ਸੀ, ਉਹਨਾਂ ਨੂੰ ਉਠਾਇਆ ਸੀ। ਇਸੇ ਤਰ੍ਹਾਂ ਗੱਦਾਰੀ ਅੰਗਰੇਜ਼ਾਂ ਨੇ ਕੀਤੀ ਸੀ। ਕਿਹਨਾਂ ਨੇ? ਸਾਡਿਆਂ ਨੇ ਸਾਡਿਆਂ ਨੂੰ ਮਰਾਇਆ ਸੀ। ਸਾਡੇ ਆਪਣੇ ਗੱਦਾਰ ਬਣੇ ਤੇ ਪੰਜਾਬ ਤੇ ਕਬਜ਼ਾ ਹੋ ਗਿਆ। ਵੀਰੋ, ਤੁਸੀਂ ਉਹ ਜੁਝਾਰੂ ਲੋਕ ਆ, ਜਿੱਦਣ ਅੰਗਰੇਜ਼ ਪੰਜਾਬ ਤੇ, ਲੜਾਈ ਤੁਹਾਡੀ ਅੰਗਰੇਜ਼ਾਂ ਨਾਲ ਉਦਣ ਹੀ ਸ਼ੁਰੂ ਹੋ।
ਸ਼ੰਭੂ ਤੇ ਖਨੌਰੀ ਬਾਰਡਰ ਤੇ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਬੈਠੇ ਹੋਏ ਜਿੰਨੇ ਵੀ ਕਿਸਾਨ ਮਜ਼ਦੂਰ ਉੱਥੇ ਆਪਣੀਆਂ ਮੰਗਾਂ ਲੈਣ ਲਈ ਪਹੁੰਚੇ ਸਨ, ਕਿਉਂਕਿ ਸਾਨੂੰ ਦੱਸਿਆ ਜਾਂਦਾ ਹੈ ਕਿ ਸੰਵਿਧਾਨ ਦੀ ਆਪਾਂ ਰਾਖੀ ਕਰਨੀ ਆ। ਕੱਲ੍ਹ ਵੀ ਭਗਵੰਤ ਮਾਨ ਉੱਥੇ ਭੌਂਕ ਰਿਹਾ ਸੀਗਾ ਸ਼ਹੀਦ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਖਟਕੜ ਕਲਾਂ ਵੀ ਆਪਾਂ ਸੰਵਿਧਾਨ ਦੇ ਨਾਲ ਚੱਲਣਾ। ਕੀ ਗੱਲ, ਸੰਵਿਧਾਨ ਸਾਨੂੰ ਇਹ ਹੱਕ ਨਹੀਂ ਦਿੰਦਾ ਕਿ ਆਪਾਂ ਆਪਣੀਆਂ ਮੰਗਾਂ ਨੂੰ ਸਰਕਾਰ ਤੱਕ ਪਹੁੰਚਾਉਣ ਲਈ ਕਿਤੇ ਬੈਠੀਏ, ਸ਼ਾਂਤਮਈ ਧਰਨਾ ਲਾਈਏ? ਪੂਰੇ 13 ਮਹੀਨਿਆਂ ਤੋਂ ਇੱਕ ਵੀ ਕੋਈ ਵਾਰਦਾਤ ਨਹੀਂ ਕੀਤੀ ਉੱਥੇ ਕਿਸਾਨਾਂ ਨੇ, ਨਾ ਹੋਣ ਦਿੱਤੀ। ਪਰ ਪੁਲਿਸ ਤੇ ਪ੍ਰਸ਼ਾਸਨ ਨੇ ਸਰਕਾਰ ਦੀ ਸ਼ਹਿ ਤੇ ਉੱਥੇ ਬਹੁਤ ਕੁਝ ਕਰਾਉਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਜਦੋਂ ਆਪਾਂ ਦੇਖਿਆ 13, 19, 19 ਤਰੀਕ ਨੂੰ ਜਿਹੜਾ ਪਹਿਲਾਂ ਆਪਣੇ ਜਿੰਨੇ ਵੀ ਲੀਡਰ ਸੀਗੇ ਉਹਨਾਂ ਨੂੰ
ਵਰਕਰ ਇੱਥੇ ਪਹੁੰਚੇ ਨੇ, ਉਹਨਾਂ ਸਾਰਿਆਂ ਨੂੰ ਇੱਥੇ ਆਉਣ ਤੇ ਮੈਂ ਫਤਿਹ ਦੀ ਸਾਂਝ ਪਾ ਰਿਹਾ। ਕੋਈ ਮੁੱਖ ਵਾਂਝਾ ਨਾ ਰਹੇ, ਕਿਉਂਕਿ ਫਤਿਹ ਜਿਹੜੀ ਹੈ, ਜਿੰਨੀ ਵਾਰ ਤੁਸੀਂ ਫਤਿਹ ਬੁਲਾਓਗੇ, ਉਨੀ ਵਾਰ ਤੁਹਾਨੂੰ ਫਤਿਹ ਮਿਲਣੀ ਹੈ। ਫਤਿਹ ਗੁਰੂ ਸਾਹਿਬ ਦਾ ਨਾਅਰਾ ਸਾਨੂੰ ਦੇਣ ਦਾ ਮਤਲਬ ਵੀ ਇਹੀ ਸੀ। ਮਹਾਰਾਜ ਕਹਿੰਦੇ, ਜਿਹਦੀ ਰਗ ਵਿੱਚ ਫਤਿਹ, ਉਹਦੀ ਜੱਗ ਵਿੱਚ ਫਤਿਹ, ਜਿਹਦੀ ਜ਼ਬਾਨ 'ਚ ਫਤਿਹ, ਉਹਦੀ ਜਹਾਨ ਵਿੱਚ ਫਤਿਹ। ਜੇ ਜਹਾਨ ਦੀ ਫਤਿਹ ਚਾਹੁੰਦੇ ਹੋ ਤੇ ਗੁਰੂ ਦੀ ਫਤਿਹ ਬੁਲਾਇਓ। ਕੋਈ
ਮੁੜਦੇ ਆ, 3 ਕਿਲੋਮੀਟਰ ਤੇ ਅੱਗੇ ਪੁਲ ਬਣਦਾ ਨਵਾਂ, ਉਹਦੇ ਨਾਲ ਆ, ਨਾਲ ਢਾਬਾ ਆ, ਨਾਲ ਸੈਣੀ ਕੰਸਟਰਕਸ਼ਨ ਵਾਲਿਆਂ ਦੀ ਸੀਮੈਂਟ ਫੈਕਟਰੀ ਆ, ਜਿੱਥੇ ਉਹ ਮਕਾਨਾਂ ਬਣਾਉਣ ਦਾ ਸਮਾਨ ਲੈ ਕੇ ਜਾਂਦੇ ਆ। ਸਾਰਾ ਐਡਰੈਸ ਉਹ ਆ। ਸ਼ਰੇਆਮ ਜਾ ਕੇ ਜਦੋਂ, ਚਲੋ ਸਾਡੇ ਕੋਲ ਵੀ ਸਾਡਾ ਦਿਮਾਗ ਕੰਮ ਕੀਤਾ ਸੀ, ਕੁਝ ਫੋਨ ਇੱਧਰ ਉੱਧਰ ਕੀਤੇ ਆ, ਉਹਨਾਂ ਨੂੰ ਫੋਨ ਗਿਆ ਵੀ ਛੇਤੀ ਤੁਹਾਨੂੰ ਇਹ ਪਰਚਾ ਦਰਜ ਕਰਨਾ ਪਊਗਾ, ਨਹੀਂ ਤਾਂ ਕੰਮ ਖਰਾਬ ਹੋਣ ਲੱਗਾ। ਸਾਨੂੰ ਕਹਿੰਦੇ ਸ਼ੰਭੂ ਬਾਰਡਰ ਜਾ ਕੇ ਪਰਚਾ ਕਰੋ। ਅਸੀਂ ਸ਼ੰਭੂ ਬਾਰਡਰ ਆ ਗਏ ਆ। ਜਦੋਂ ਸ਼ੰਭੂ ਬਾਰਡਰ ਆਏ ਆ, ਧੱਕੇ ਖਾਂਦੇ ਤੇ ਮੁੜ ਕੇ ਕਹਿੰਦੇ, ਨਹੀਂ ਜੀ, ਤੁਹਾਡਾ ਪਰਚਾ ਤਾਂ
ਅਸੀਂ ਮਨੂ ਦੇ ਸੋਏ, ਜਿਵੇਂ ਜਿਵੇਂ ਮਨੂ ਸਾਨੂੰ ਵੱਢਦਾ, ਅਸੀਂ ਦਰੋਣ ਸਦਾਏ ਹੋਏ। ਅੱਜ ਦੇ ਧਰਨੇ ਵਿੱਚ ਸ਼ਾਮਲ ਸਾਰੇ ਸਤਿਕਾਰਯੋਗ ਕਿਸਾਨ ਆਗੂਆਂ ਨੂੰ, ਅੱਜ ਤੁਸੀਂ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਦੇ ਰਹੇ ਆ। ਅਸਲ ਦੇ ਵਿੱਚ ਆਪਣੀਆਂ ਹੱਕੀ ਮੰਗਾਂ ਲੈਣ ਦੇ ਲਈ ਪਹਿਲਾਂ ਤੁਸੀਂ 20 ਦੇ ਵਿੱਚ ਅੰਦੋਲਨ ਲੜਿਆ, ਸਰਕਾਰ ਨੇ ਉਹ ਮੰਗਾਂ ਮੰਨ ਲਈਆਂ ਸੀ। ਉਸ ਤੋਂ ਬਾਅਦ ਮੰਨਣ ਤੋਂ ਬਾਅਦ ਜਿਹੜੀ ਮੋਦੀ ਸਰਕਾਰ ਆ, ਉਹ ਫੇਰ ਮੁੱਕਰ ਗਈ। ਫੇਰ ਦੁਬਾਰਾ ਦਿੱਲੀ ਵੱਲ ਨੂੰ ਚਾਲੇ ਪਾਉਣੇ ਪਏ। ਦਿੱਲੀ ਜਾਣ ਲਈ ਲੋਕ ਆਪਣੀਆਂ ਟਰੈਕਟਰ ਟਰਾਲੀਆਂ ਰਾਹੀਂ ਦਿੱਲੀ ਨੂੰ ਕੂਚ ਕਰ ਰਹੇ ਸੀ ਤੇ ਬਾਕੀ ਪੰਜਾਬ ਸਰਕਾਰ
ਜਿੱਦਾਂ ਕਿ ਤੁਹਾਨੂੰ ਪਤਾ ਬਈ ਪਿਛਲੇ ਦਿਨਾਂ ਵਿੱਚ ਜੋ ਵੀ ਪੰਜਾਬ ਦਾ ਮਾਹੌਲ ਬਣਿਆ, ਉਹ ਆਪਣਾ ਕੋਈ ਕਿਸੇ ਤੋਂ ਸਾਰਿਆਂ ਨੂੰ ਜਾਣੂ ਹੈ, ਕੋਈ ਉਸ ਤੋਂ ਅਣਜਾਣ ਨਹੀਂ। ਪਰ ਇਹ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਜਦ ਦਾ ਮੁਲਕ ਆਜ਼ਾਦ ਹੋਇਆ, ਵੀ ਜਦੋਂ ਕਿਤੇ ਮੀਟਿੰਗਾਂ ਹੁੰਦੀਆਂ, ਕੋਈ ਵਿਚਾਰਾਂ ਹੁੰਦੀਆਂ, ਦੁਸ਼ਮਣਾਂ ਨਾਲ ਵੀ ਹੁੰਦੀਆਂ, ਸਰਕਾਰ ਦੀਆਂ ਜਿਹੜੇ ਗਰਮ ਖਿਆਲੀ ਨੇ ਅਸਲੇ ਵਾਲੇ, ਉਹਨਾਂ ਨਾਲ ਵੀ ਵਾਰਤਾ ਹੁੰਦੀਆਂ, ਪਰ ਕਦੇ ਇਦਾਂ ਨਹੀਂ ਹੋਈ ਅੱਜ ਤੱਕ ਵੀ ਇੱਕ ਆਪਣੇ ਨਾਗਰਿਕਾਂ ਨੂੰ, ਕਿਸਾਨ ਯੂਨੀਅਨ ਦੇ ਨੁਮਾਇੰਦਿਆਂ ਨੂੰ ਮੀਟਿੰਗ ਤੇ ਸੱਦ ਕੇ ਉਹਨਾਂ ਦੀ ਪਿੱਠ 'ਚ ਛੁਰਾ ਮਾਰ ਕੇ ਧੋਖੇ ਨਾਲ ਉਹਨਾਂ ਨੂੰ ਫੜਿਆ। ਉਹਨਾਂ ਨੂੰ ਫੜਨ ਤੋਂ ਬਾਅਦ, ਅਰੈਸਟ ਕਰਨ ਤੋਂ ਬਾਅਦ।